ਜਿਵੇਂ ਹੁਣ ਆ Bhana Sidhu ਨੇ ਥੋੜੇ ਦਿਨ ਪਹਿਲਾਂ, ਮੈਂ ਹੁਣ ਔਨ ਏਅਰ ਛੱਡਤਾ, ਤੁਹਾਨੂੰ ਪਤਾ,
ਹਾਂਜੀ।
ਕੋਈ ਖਬਰ ਔਨ ਏਅਰ ਨੇ ਲਾਈ, ਰੌਲਾ ਉਹਦਾ ਔਨ ਏਅਰ ਨਾਲ ਸੀ, ਲਾਈਵ ਉਹ ਮੇਰੇ ਬਾਰੇ ਹੋ ਗਿਆ।
ਹੂੰ, ਤੁਹਾਨੂੰ ਕਹਿਣ ਲੱਗ ਗਏ।
ਹਾਂ, ਉਹ ਥੱਲੇ ਕਮੈਂਟਾਂ 'ਚ ਲੋਕ ਮੈਨੂੰ, ਹਾਂਜੀ,
ਤੁਹਾਡੀਆਂ ਹਾਂ ਦੀਪ ਸਿੱਧੂ ਨਾਲ ਵੀ ਗੱਲਾਂ ਜੋੜਨ ਲੱਗ ਗਏ। ਦੀਪ ਸਿੱਧੂ ਦੀਆਂ ਵੀ ਗੱਲਾਂ ਕਰਨ ਲੱਗ ਗਏ ਸੀਗੇ ਨਾਲ।
ਉਹ ਪਤਾ ਨਹੀਂ ਝੂਠ ਬੋਲਿਆ ਇੱਕ ਉਹਨੇ ਉਸ ਦਿਨ ਕੋਈ ਫਿਲਮ ਦਾ, ਉਹ ਵੀ ਉਹ ਵੀ ਗੱਲ ਉਹ ਬਾਹਰ ਆ ਜੇ ਕਰੂੰਗਾ ਉਹਦੇ ਨਾਲ ਉਹ ਮੈਂ ਗੱਲ ਵੀ ਪਤਾ ਨਹੀਂ ਕਿਹੜੀ ਮੂਸੇ ਵਾਲੇ ਤੋਂ ਕੀ ਕਰਾ ਤਾ, ਪਤਾ ਨਹੀਂ। ਲੋਕ ਤਾਂ ਬਲੀਵ ਕਰ ਰਹੇ ਨਾ ਉਹ। ਬਾਅਦ ਚ ਮੈਂ ਸੁੱਖ ਜਗਰਾਉਂ ਨੂੰ ਫੋਨ ਕੀਤਾ, ਮੈਂ ਕਿਹਾ ਸੁੱਖ ਵੀ ਯਾਰ ਆਹ ਤਾਂ ਨਜਾਇਜ਼ ਗੱਲ ਹੈ ਯਾਰ, ਵੀ ਮੇਰਾ ਕੀ ਰੋਲ ਹੈ ਇਹਦੇ 'ਚ ਯਾਰ, ਤੁਸੀਂ ਮੇਰਾ ਨਾਂ ਐਵੇਂ ਹੀ ਹਰ ਰੋਜ਼ ਹੀ ਤੁਹਾਡਾ ਪੂਰਾ ਗਰੁੱਪ ਮੇਰਾ ਨਾਂ ਲੈ ਦਿੰਦਾ। ਕਹਿੰਦਾ ਮੈਂ ਗੱਲ ਕਰਦਾ, ਉਹ ਮੁੰਡਾ ਥੋੜ੍ਹਾ ਜਿਹਾ ਚੰਗਾ ਮੇਰੇ ਨਾਲ, ਵਧੀਆ ਪਿਆਰ ਹੈ ਉਹਦਾ, ਉਹਦਾ ਬੈਕ ਕਾਲ ਆ ਗਈ, ਕਹਿੰਦਾ ਉਹ ਕਹਿੰਦਾ ਹਾਂ ਮੈਂ ਨਾ ਗਲਤੀ ਨਾਲ ਲੈ ਬੈਠਾ ਨਾਂ। ਮੈਂ ਕਿਹਾ ਫਿਰ ਉਹਨੂੰ ਕਹਿ ਹੁਣ, ਮੈਂ ਕਿਹਾ ਹੁਣ ਵੀਡੀਓ ਬਣਾ ਕੇ ਦੁਬਾਰਾ ਲੋਕਾਂ ਨੂੰ ਇਹ ਗੱਲ ਕਹਿ ਦੇ, ਉਹ ਨਹੀਂ ਕਹੀ।
ਪਰ ਲੋਕਾਂ ਨੂੰ ਤਾਂ ਪਰੋਸ ਕੇ ਦੇ।
ਤਾਂ ਇਹ ਝੂਠ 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 ਨੈਰੇਟਿਵ। ਪਰ ਮੇਰੀ ਆਦਤ ਹੈ, ਮੈਂ ਅੱਜ ਪਹਿਲੀ ਵਾਰੀ ਹੋਣਾ ਲਾਈਫ 'ਚ, ਹੁਣ ਮੇਰੀ ਟੀਮ ਵੀ ਆ ਪਿੱਛੇ ਖੜੀ ਹੈ ਮੈਨੂੰ ਨਾਲ, ਇਹ ਇਹ ਮੈਨੂੰ ਸ਼ਾਇਦ ਬਾਅਦ 'ਚ ਲੜਨ ਵੀ ਆ ਗੱਲਾਂ ਕਿਉਂ ਤੂੰ ਕਰ ਗਿਆ, ਐਡਾ ਐਡਾ ਕੁਛ ਹੋਇਆ, ਮੈਂ ਨਹੀਂ ਬੋਲਦਾ ਭਾਜੀ। ਮੈਂ ਤਾਂ ਮਤਲਬ ਇਹ ਹੈ ਵੀ ਐਨ ਆਈ ਏ ਤੁਸੀਂ ਕਹਿਣਾ ਸਰਕਾਰੀ, ਮੇਰੀ ਵਾਈਫ ਤੱਕ ਅੱਠ ਅੱਠ ਘੰਟੇ ਬਹਾਈ ਰੱਖਦੇ ਸੀਗੇ, ਮੇਰਾ ਪਰਿਵਾਰ ਹੈ ਨਾ, ਘਰ ਦਾ ਕੋਈ ਕੋਨਾ ਉਹਨਾਂ ਨੇ ਸਾਡਾ ਛੱਡਿਆ ਨਹੀਂ, ਬੈੱਡਾਂ ਤੱਕ, ਹਰਪ੍ਰੀਤ ਭਾਜੀ ਦੇ ਵੀ ਅਤੇ ਮੇਰੇ ਵੀ, ਦੋਨਾਂ ਜਾਣਿਆਂ ਨੇ ਕਿੰਨਾ ਕੁਛ ਝੱਲਿਆ। ਅਤੇ ਇਹ ਟੈਗ ਵੀ ਅਸੀਂ ਝੱਲੀ ਜਾਂਦੇ ਹਾਂ ਵੀ ਅਸੀਂ ਤਾਂ ਮੈਨੂੰ ਕੋਈ ਜਵਾਬ ਕਿਸੇ ਨੂੰ ਮੈਨੂੰ ਨਹੀਂ ਲੋੜ ਹੈਗੀ, ਜਿਹਨੂੰ ਲੱਗਦਾ ਜੋ ਸੋਚਣਾ ਸੋਚੀ ਜਾਵੇ। ਮਾਨਯੋਗ Punjab and Haryana high court ਨੇ ਅੱਜ ਜਸਟਿਸ ਰਿਤੂ ਬਾਰੀ ਨੇ ਪੰਜਾਬ ਦੇ ਵਿੱਚ ਐਕਵਿਟ ਹੋ ਚੁੱਕੇ, ਯਾਨੀ ਕਿ ਜਿਨ੍ਹਾਂ ਨੂੰ ਬਰੀ ਕਰ ਦਿੱਤਾ ਗਿਆ, ਉਹ ਹੋ ਚੁੱਕੇ ਵਿਅਕਤੀ ਸਟਿਲ ਜਿਹੜੇ ਜੇਲ੍ਹ 'ਚ ਬੈਠੇ ਹੈ, ਸਮਝੋ ਗੱਲ ਨੂੰ, ਬਰੀ ਹੋ ਗਏ ਪਰ ਜੇਲ੍ਹਾਂ 'ਚ ਬੈਠੇ ਹੈ।
ਹੂੰ ਹੂੰ ਜੀ। ਹੂੰ ਜੇਲ੍ਹ 'ਚ ਬੈਠੇ ਆ। ਹੂੰ
ਇੱਕ ਤਾਂ ਆਪਾਂ ਲੜਾਈ ਲੜ ਰਹੇ ਹਾਂ ਬੰਦੀ ਸਿੰਘਾਂ ਦੀ ਕਿ ਸਜ਼ਾਵਾਂ ਪੂਰੀਆਂ ਹੋ ਗਈਆਂ, ਇੱਕ ਇਹ ਸਮਝੋ ਕਿ ਤੁਹਾਡੇ ਤੇ ਕੇਸ ਪੈ ਗਿਆ, ਤੁਹਾਨੂੰ ਹੋ ਗਈ, ਤੁਹਾਡਾ ਕੋਰਟ 'ਚ ਟਰਾਇਲ ਚੱਲ ਰਿਹਾ, ਤੁਸੀਂ ਜੁਡੀਸ਼ੀਅਲ ਰਿਮਾਂਡ ਤੇ ਜੇਲ੍ਹ ਚਲੇ ਗਏ, ਕੋਰਟ ਨੇ ਤੁਹਾਨੂੰ ਬਰੀ ਕਰਤਾ ਵੀ ਭਾਈ Auzar T V ਦਾ ਇਹ ਕੋਈ ਸਬੰਧ ਨਹੀਂ ਹੈ ਤੇ ਉਹ ਬਰੀ ਹੈ,
ਹੂੰ ਹੂੰ ਜੇਲ੍ਹ ਚਲੇ ਗਏ। ਹੂੰ
ਤੇ ਤੁਹਾਨੂੰ ਫਿਰ ਵੀ ਛੱਡਿਆ ਨਹੀਂ ਜਾ ਰਿਹਾ, ਤੁਸੀਂ ਜੇਲ੍ਹ 'ਚ ਹੀ ਬੈਠੇ ਹੋ।
ਹੂੰ
ਅੱਜ ਮਾਨਯੋਗ ਕੋਰਟ ਨੇ ਅੱਜ ਇਹਦੇ ਤੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਹੈ।
ਜਵਾਬ ਮੰਗਿਆ। ਹੂੰ
ਮੇਰੇ ਵਾਸਤੇ ਆਹ ਗੱਲਾਂ Bhana Sidhu ਤੋਂ ਵੱਡੀਆਂ ਨੇ।
ਵੱਡੀਆਂ ਨੇ।
ਤੁਸੀਂ ਇੱਕ Bhana Sidhu ਨੂੰ ਰੋਂਦੇ ਹੋ, ਮੈਂ ਕਹਿੰਦਾ ਕਿ ਸੈਂਕੜੇ ਬੰਦੇ ਜਿਹੜੇ ਐਕਵਿਟ ਹੋਣ ਤੋਂ ਬਾਅਦ ਵੀ ਜੇਲ੍ਹ 'ਚ ਬੈਠੇ ਹੋਣ, ਜਿਹੜੇ ਸਤਾਰਾਂ ਸਤਾਰਾਂ ਸਾਲਾਂ ਤੋਂ ਅੰਡਰ ਟਰਾਇਲ ਨੇ, ਤੇ ਅਠਾਰ੍ਹਵੇਂ ਸਾਲ ਜਾ ਕੇ ਕੋਰਟ ਇਹ ਗੱਲ ਕਹਿ ਦੇ ਵੀ ਇਹ ਬੰਦਾ ਬੇਕਸੂਰ ਹੈ, ਸਤਾਰਾਂ ਸਾਲ ਉਹਦੀ ਜ਼ਿੰਦਗੀ ਦੇ ਤੁਸੀਂ ਜੇਲ੍ਹ 'ਚ ਕਟਾਤੇ ਤੇ ਅਠਾਰ੍ਹਵੇਂ ਸਾਲ ਤੁਸੀਂ ਕਹੋ ਇਹ ਇਹ ਬੇਕਸੂਰ ਹੈ, ਇਹਦਾ ਕੋਈ ਕਸੂਰ ਨਹੀਂ ਸੀ।
ਜੇਲ੍ਹ 'ਚ ਬੈਠੇ। ਹੂੰ
ਮੇਰਾ ਮਸਲਾ ਇਹਨਾਂ ਗੱਲਾਂ ਵੱਲ ਹੈ। ਮੈਂ ਇਹ ਸੋਚਦਾ ਕਿ ਜਥੇਦਾਰ ਕੌਂਕੇ ਦੀ ਜੋ ਉਹਨਾਂ ਦੇ ਨਾਲ ਤਸ਼ੱਦਦ ਹੋ ਕੇ ਤੁਹਾਡਾ ਅਕਾਲ ਤਖਤ ਦਾ ਜਥੇਦਾਰ ਐ ਮਾਰ ਦਿੱਤਾ ਗਿਆ ਯਾਰ, ਤੁਹਾਡਾ ਖੂਨ ਨਹੀਂ ਖੌਲਦਾ? ਤੁਸੀਂ ਨਪੁੰਸਕ ਬਣ ਗਏ। ਤੁਹਾਡੀਆਂ ਮਾਵਾਂ ਨੇ ਕੀ ਖਾ ਕੇ ਜੰਮਿਆ ਕਿ ਤੁਸੀਂ ਇਸ ਮੁੱਦੇ ਤੇ ਬੋਲ ਸਕਦੇ ਹੋ? ਤੁਸੀਂ ਤੁਹਾਡੇ ਵਾਸਤੇ ਉਹ ਮੁੱਦਾ ਨਹੀਂ ਹੈ। ਕਿੰਨੇ ਸਿੰਘ ਜਿਹੜੇ ਆ ਤੁਹਾਡੇ ਇਸ ਤਰੀਕੇ ਦੇ ਨਾਲ, ਪੱਚੀ ਹਜ਼ਾਰ ਦਾ ਅੰਕੜਾ ਭਾਈ ਜਸਵੰਤ ਸਿੰਘ ਖਾਲੜਾ ਤੁਹਾਨੂੰ ਦੇ ਗਏ ਸੀਗੇ। ਰਾਮ ਸਿੰਘ ਵੜਿੰਗ ਵਰਗਾ ਪੱਤਰਕਾਰ ਮਾਰ ਕੇ ਸਿੱਟਤਾ, ਲਾਸ਼ ਨਹੀਂ ਮਿਲੀ ਅੱਜ ਤੱਕ, ਪੱਚੀ ਸਾਲ ਹੋ ਗਏ, ਤੀਹ ਸਾਲ, ਪਰਿਵਾਰ ਰੋਂਦਾ ਫਿਰਦਾ, ਰੁਲਦਾ ਫਿਰਦਾ, ਤੁਸੀਂ ਜਾਣਦੇ ਤੱਕ ਨਹੀਂ ਉਹ ਬੰਦੇ ਕੌਣ ਨੇ।
ਯੂਥ ਨੂੰ ਯੂਥ ਨੂੰ ਫਿਰ ਕੌਣ ਅਵੇਅਰ ਕਰ ਰਿਹਾ ਉਸ ਚੀਜ਼ ਨੂੰ ਲੈ ਕੇ? ਯੂਥ ਨੂੰ ਨਾਲ ਲੈ ਕੇ ਬੜੇ ਚੱਲ ਰਹੇ ਨੇ, ਲੱਖਾ ਸਿਧਾਣਾ ਚੱਲ ਰਿਹਾ, ਇਕੱਠ ਕਰ ਰਹੇ।
ਯੂਥ ਦੇਖੋ, ਮੈਂ ਫਿਰ ਤੁਸੀਂ ਗੱਲ ਕਰ ਰਹੇ ਹੋ, ਮੈਂ ਲੱਖਾ ਸਿਧਾਣਾ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ। ਮੈਂ ਕੋਈ ਪੋਲੀਟੀਕਲ ਬੰਦਾ ਨਹੀਂ ਆ ਕਿ ਇਸ ਗੱਲਾਂ ਦੇ ਉੱਤੇ ਕਮੈਂਟ ਕਰਾਂ। ਮੇਰਾ ਇਸ਼ੂ ਇਹ ਹੈ ਕਿ ਪੰਜਾਬ ਨੂੰ ਕੰਸਟਰਕਟਿਵ ਪੋਲਿਟਿਕਸ ਪੈਦਾ ਕਰਨੀ ਪਊਗੀ, ਰੀਜਨਲ ਪੋਲਿਟਿਕਸ ਪੈਦਾ ਕਰਨੀ ਪਊਗੀ। ਪੰਜਾਬ ਦੇ ਮੁੱਦਿਆਂ ਦੀ ਗੱਲ ਪੰਜਾਬ ਦੀ ਪਾਰਟੀ ਕਰੂਗੀ।
ਕੌਣ ਹੈ ਉਹ ਪਾਰਟੀ? ਹੁਣ ਮੈਂ ਤੁਹਾਡੇ ਤੋਂ ਇਹ ਸਵਾਲ ਹੀ ਲੈ ਲੈਣਾ ਪਰਸਨਲ ਤੌਰ ਤੇ, ਕਿਉਂਕਿ ਜਿਸ ਤਰੀਕੇ ਦੇ ਨਾਲ ਬਦਲਾਅ ਦੀ ਗੱਲ ਹੋਈ ਸੀਗੀ, ਲੋਕ ਹੁਣ ਇਹ ਵੀ ਕਹਿ ਰਹੇ ਨੇ ਕਿ ਬਦਲਾਅ ਨਹੀਂ ਦਿਖਿਆ, ਬਦਲਾ ਦਿਖ ਰਿਹਾ। ਤੁਹਾਨੂੰ ਕੀ ਲੱਗਦਾ ਕਿ ਪਰਸਨਲ ਤੌਰ ਤੇ ਕਿਹੜੀ ਅ- ਅਜਿਹੀ ਪਾਰਟੀ ਜੋ ਪੰਜਾਬ ਦਾ ਸ- ਜਿਹੜਾ ਭਵਿੱਖ?
ਦੀਪ ਬਾਈ ਨੂੰ ਇਹ ਸਵਾਲ ਕੀਤਾ ਸੀ ਤੁਹਾਡੇ ਵਾਲਾ, ਉਹ ਕਹਿੰਦਾ ਸੀਗਾ ਕਿ ਪੰਜਾਬ ਦੇ ਪੋਲੀਟੀਕਲ ਸਟਰਕਚਰ ਜਿਹੜਾ ਮੌਜੂਦਾ ਹੈ ਉਹਦੇ 'ਚ ਪੰਜਾਬ ਦੇ ਮਸਲਿਆਂ ਦਾ ਹੱਲ ਨਹੀਂ ਪਿਆ। ਇਹੀ ਗੱਲ ਮੈਂ ਵੀ ਬਲੀਵ ਕਰਦਾ।